ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਉਹੀ ਡੇਲੀ ਦਾ ਹੋ ਜਾਂਦਾ ਆਪਾਂ ਨੂੰ, ਟਾਈਮ ਹੋ ਗਿਆ ਸਾਢੇ ਚਾਰ ਤੇ ਹੁਣ ਆਪਾਂ ਜਿਹੜੀ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਤੇ ਹੁਣ ਪਤਾ ਨਹੀਂ ਕਿਵੇਂ ਦਿਨਾਂ ਜਿਹਾ ਫਰਕ ਪੈ ਗਿਆ ਨਾ, ਵੱਡੇ ਹੋ ਗਏ ਸਕੂਲੋਂ ਆ ਕੇ ਮੈਂ ਗਈ ਅੱਜ ਸੌ। ਹੁਣ ਫੇਰ ਜਿਹੜਾ ਟਾਈਮ ਉਹੀ ਹੋਇਆ ਪਿਆ ਤੇ ਪਰ ਮੈਂ ਲਾਉਣੀ ਸੀਗੀ ਸਿਰ ਤੇ ਮਹਿੰਦੀ, ਸਿਰ ਤੇ ਥੋੜ੍ਹੀ ਜਿਹੀ ਲਾ ਲਈਏ, ਪਤਾ ਨਹੀਂ ਕਿੱਥੇ ਰੱਖੀ ਪਈ ਹੈ, ਕਿੱਧਰ ਗਈ। ਹਾਂ, ਇੱਕ ਮਿੰਟ। ਲਓ ਜੀ ਭੈਣਾਂ ਇੱਕ ਪੁੱਛਦੇ ਰਹਿੰਦੇ ਹਨ ਵੀ ਤੁਸੀਂ ਕਿਹੜੀ ਵਾਲੀ ਮਹਿੰਦੀ ਲਾਉਣੀ ਹੁੰਦੀ ਹੈ ਜੀ। ਮੈਂ ਲਾਉਣੀ ਹੁੰਦੀ ਆਹ ਵਾਲੀ ਪੁਸ਼ਪ ਮਹਿੰਦੀ, ਪੁਸ਼ਪ ਹੀਨਾ ਬਰਾਊਨ ਵਾਲੀ, ਆਹ ਵਾਲੀ ਜਿਹੜੀ ਮਹਿੰਦੀ ਮੈਂ ਯੂਜ਼ ਕਰਦੀ ਹਾਂ, ਲਾਉਣੀ ਹੁੰਦੀ ਹਾਂ ਥੋੜ੍ਹੇ ਜਿਹੇ। ਕੱਲ੍ਹ ਨੂੰ ਆਪਾਂ ਜਾਣਾ, ਕੱਲ੍ਹ ਨੂੰ ਹੈਗਾ ਸ਼ੁੱਕਰਵਾਰ, ਕੱਲ੍ਹ ਨੂੰ ਆਪਾਂ ਵਿਆਹ ਜਾਣਾ ਤੇ ਕੱਲ੍ਹ ਨੂੰ ਹੈਗੀ ਹੈ ਨਾ ਹੋਲੀ। ਤੇ ਐਵੇਂ ਜੇ ਲੱਗੀ ਜਾਂਦਾ ਹੈਗਾ ਜੇ ਵੀ ਹੋਲੀ ਜਵਾਕ ਖੇਡੇ ਬਿਨਾਂ ਰਹਿੰਦੇ ਨਹੀਂ ਹੈਗੇ ਗੇ, ਤੇ ਜੇ ਇਹਨਾਂ ਨੇ ਰੰਗ ਰੁੰਗ ਨਾਲ ਖੇਡਣ ਲੱਗ ਗਏ ਹਨਾ ਤੇ ਮੁੜ ਕੇ ਮੂੰਹ ਤੋਂ ਰੰਗ ਨਹੀਂ ਲਹਿਣਾ ਹੈਗਾ ਗਾ, ਰੰਗ ਬਰੰਗੇ ਹੋ ਜਾਣਗੇ ਤੇ ਫਿਰ ਵਿਆਹ ਵੀ ਹੈ ਜਿਹੜਾ ਕਿਵੇਂ ਜਾਣਗੇ। ਐਤਕੀ ਨਵਰੀਤ ਕੌਰ ਕਹਿ ਰਹੀ ਹੈ ਕਿ ਮੈਂ ਨਹੀਂ ਜਾਂਦੀ ਹੈਗੀ ਗੀ ਕਿਉਂਕਿ ਅਗਲੇ ਦਿਨ ਪੇਪਰ ਹੈਗਾ, ਤੇ ਪਰ ਪਤਾ ਨਹੀਂ ਆਪਦੇ ਆਪ ਹੀ ਕਹਿ ਰਹੀ ਹੈ ਕਿ ਮੈਂ ਐਤਕੀ ਵਿਆਹ ਜਾਗੋ ਤੇ ਨਹੀਂ ਜਾਣਾ, ਮੈਂ ਵਿਆਹ ਤੇ ਚਲੀ ਜਾਊਂਗੀ। ਹੁਣ ਦੇਖੋ ਕੀ ਬਣਦਾ ਵੀ ਜਾਊਗੀ ਕਿ ਨਹੀਂ ਜਾਂਦੀ। ਤੇ ਲਓ ਜੀ ਦਿਨ ਵੀ ਸਾਰਾ ਗਿਆ ਹਨਾ, ਵੈਸੇ ਥੋੜ੍ਹੇ ਚਿਰ ਚ ਸੁੱਕ ਜਾਣਾ ਤੇ ਮੈਂ ਮਹਿੰਦੀ ਲਾ ਲਾਂ, ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਾਂਗੇ। ਲਓ ਜੀ ਸ਼ਹਿਰੋਂ ਫਿਰ ਆਹ ਚੀਜ਼ਾਂ ਵੀ ਆ ਗਈਆਂ, ਇਹਨਾਂ ਬਿਨਾਂ ਵੀ ਨਹੀਂ ਸਰਦਾ ਹੈਗਾ ਗਾ। ਬਹੁਤ ਸੋਹਣਾ, ਬਹੁਤ ਸੋਹਣੀ ਫਰੈਗਨੈਂਸ ਹੈ ਇਹਦੇ ਇਹਦੇ ਜੀ। ਇਹ ਵੀ ਲਿਆਂਦਾ ਆਪਾਂ ਸੀਰਮ। ਵੈਸੇ ਤਾਂ ਅੱਗੇ ਮੈਂ ਨਾ ਪੈਕਿੰਗ ਛੋਟੀ ਮੰਗਾਈ, ਮੈਂ ਚਲ ਗਰਮੀ ਹੈਗੀ ਹੁਣ ਕੀ ਕਰਨੇ ਆ ਹਨਾ, ਤੇ ਪਰ ਫਿਰ ਵੀ ਇਹਨੇ ਲਾਏ ਬਿਨਾਂ ਸਰਦਾ ਨਹੀਂ ਹੈਗਾ ਗਾ। ਸੁਬਾਹ ਸੁਬਾਹ ਦੀ ਜਿਹੜੀ ਸਕਿਨ ਆ ਹਨਾ ਆਪਣੀ ਡਰਾਈ ਹੁੰਦੀ ਆ। ਭਾਈ ਕਦੇ ਲਾਇਆ ਖੜਾ ਸਿਰ ਤੇ ਮਹਿੰਦੀ ਵੀ ਲਾ ਲਈ। ਪੀਪੇ
ਪੇਟੀਆਂ ਅਲਮਾਰੀਆਂ ਦਾ ਕੰਮ ਕਰਦਾ ਬਾਈ। ਨਹੀਂ ਤੈਨੂੰ ਬੁਲਾਇਆ ਸੀ ਬਾਈ ਮਾਰੀ ਤੂੰ ਆ, ਫਿਰ ਉਹਦੇ ਰੈਫਟ ਲਵਾਉਣਾ ਹੁੰਦਾ ਯਾਰ ਕੜਾਹੀ ਦੀ।
ਅੱਛਾ,
ਲਾ ਲਈ ਲਾ ਲਈ ਤਾਂ ਸਾਨੂੰ ਮੰਡੀ
ਹੈ
ਪੇਟੀਆਂ ਅਲਮਾਰੀਆਂ ਦੀ ਰਿਪੇਅਰ।
ਚੱਕ ਫਿਰ ਜਾਣੀ ਪਊਗੀ।
ਇਹ ਤਾਂ ਰੈਫਟ ਲੱਗਦੀ ਨਹੀਂ ਉਹਦੇ।
ਉਹ ਐ ਨਾ ਬੇਬੇ ਦੇਗੀ ਹੁੰਦੀ ਹੈ ਜੇ ਸੱਤ ਵੱਜ ਗਈ ਤਾਂ ਕੀ ਹੈ, ਕੁੰਡਾ ਟੁੱਟ ਜੂਗਾ।
ਬਕਾਨ ਦੀ ਹੈ।
ਓ ਮੰਮੀ ਲਿਆ ਫਿਰ ਜੇ ਹੁਣ ਵਿਖਾਉਣੇ ਆ ਤਾਂ ਪੀਪੇ ਦਾ ਆਪਾਂ ਕੀ ਕਰਨਾ ਹੁਣ?
ਆਉਂਦੀ ਹੈ
ਪੀਪੇ ਤੇ ਹੁਣ ਕਿਹੜਾ ਕੋ ਪਾਉਣੇ ਆ?
ਆਪਣੇ ਕੋਲ ਤਾਂ ਹੈ ਹੀ ਪਏ।
ਪੀਪੇ ਤੇ ਕੀ ਕਰਨਾ ਯਾਰ?
ਛੋਟੇ ਨੂੰ ਮਾਰ ਲੋਕ ਬਿੱਡਾਂ ਨੂੰ।
ਕਿਹਨੇ ਉਹਦਾ? ਹਾਂ, ਉਹ ਪਾ ਦੇਗਾ।
ਉਹ ਤਾਂ ਉੱਥੋਂ ਬੁੜੀ ਮੰਡੀ।
ਲੈ ਕੰਮ ਕਰ ਫੇਰ।
ਗੁਆਂਢੀਆਂ ਦੀ ਦੇਗ ਆ ਗਈ, ਦੇਗ। ਗੁਆਂਢੀਆਂ ਦੇ ਪਈ ਹੈ ਛੱਤ, ਲੈਟਰ ਛੱਤ ਇੱਕੋ ਹੀ ਹੈ। ਮਾਈ ਪਸੰਦ ਸੂਜੀ ਦਾ ਪ੍ਰਸ਼ਾਦ। ਕੌਣ ਆ? ਹਾਂਜੀ, ਟਾਈਮ ਹੋ ਗਿਆ ਛੇ ਦਾ ਤੇ ਆਪਾਂ ਉਹ ਦੱਸਦੇ ਸੀ ਕਿ ਆਪਣੇ ਆ ਗਏ ਰਿਸ਼ਤੇਦਾਰ, ਤੇ ਰਿਸ਼ਤੇਦਾਰ ਆਏ ਸੀ ਵਿਆਹ ਦੇਣ। ਇੱਕ ਵਿਆਹ ਹੋਰ ਆ ਗਿਆ ਗਰਮੀ ਦਾ, ਸਿਆਲ ਚ ਆਏ ਨੇ, ਹੁਣ ਗਰਮੀ ਚ ਵਿਆਹ ਹੁੰਦੇ ਆ।
ਉਹਨਾਂ ਦਾ ਲਾ
ਵਿਆਹ ਆਇਆ ਰਾਜਸਥਾਨ ਚ ਭਾਈ, ਰਾਜਸਥਾਨ ਚ।
ਉਹਨਾਂ ਦਾ ਲਾ
ਕਿਹਦਾ ਲਾਉਣਾ ਬਲੌਗ?
ਚੱਲਿਆ।
ਝੱਲਿਆਂ ਦਾ। ਮੰਮੀ ਕਹਿੰਦੀ ਝੱਲਿਆਂ ਦਾ ਬਲੌਗ ਲਾ ਦੇ ਹੁਣ ਉਹਨਾਂ ਦੇ, ਕਿਉਂਕਿ ਡੇਲੀ ਫੰਕਸ਼ਨ ਹੁੰਦਾ ਹਨਾ, ਤਾਂ ਕਰਕੇ ਦੇਖਣਾ
ਹੋਰ ਦੇਖ ਲਿਆ ਕਰਾਂਗੇ। ਇਹਨਾਂ ਦਿਲ ਖੁਸ਼ ਕਰਕੇ ਇਹਨਾਂ ਦਾ ਅੰਗਰੇਜ਼ ਚੜੀ ਜਾਂਦਾ।
ਝੱਲਿਆਂ ਦੀ ਬਲੌਗ
ਅੱਜ ਤਾਂ ਸਾਡੀ ਮੋਬਾਈਲ ਪਿੱਛੇ ਲੜਾਈ ਹੋ ਜਾਣੀ ਸੀ।
ਹੈ।
ਅੱਜ ਤਾਂ ਸਾਡੀ ਮੋਬਾਈਲ ਪਿੱਛੇ ਲੜਾਈ ਹੋ ਜਾਣੀ ਸੀ।
ਕਿਹਦੇ ਨਾਲ?
ਫਿਰ ਕਿਉਂ
ਮੋਬਾਈਲ ਪਿੱਛੇ ਮੰਮੀ ਡੈਡੀ ਦੀ ਲੜਾਈ।
ਹੋਰ ਉਹਦਾ ਮੋਬਾਈਲ ਚੱਲਿਆ ਨਹੀਂ, ਮੈਂ ਪਾੜ ਲਈ ਹੋਈ ਸੋਹਣੇ ਸੋਹਣੇ।
ਥੰਬਨੇਲ ਨਾ ਲਾ ਦਈਏ ਫਿਰ। ਚੱਕੋ ਜੀ, ਦੇਖੋ ਝੱਲਿਆਂ ਦੇ ਵਿਆਹ। ਅੱਜ ਦਾ ਇਹ, ਅੱਜ ਦਾ ਹੀ ਆ। ਗਲੇ ਮਾਈਆਂ ਕੀ ਅੱਜ ਤਾਂ ਮਹਿੰਦੀ ਸੀ। ਮੈਂ ਕਿਆ ਕਰੂੰ ਜਦੋਂ ਮੈਥੋਂ ਜਾਇਆ ਹੀ ਨਹੀਂ ਗਿਆ ਪੇਪਰਾਂ ਦਾ ਕਰਕੇ, ਮਨ ਤਾਂ ਬਹੁਤ ਸੀ। ਚਲੋ ਹੁਣ ਧਾਰ ਕੱਢ ਗਏ, ਕੱਲ ਨੂੰ ਚੱਲਾਂਗੇ ਜਾਗੋ ਤੇ।
ਨੀਰਾ ਖਾਈ ਜਾਂਦੀ ਸੀ ਗਾਂ ਆਪਣੀ ਆਪਣੀ ਗਾਂ ਨੀਰਾ ਖਾਈ ਜਾਂਦੀ।
ਕਿਹੜੀ ਗਾ? ਅੱਛਾ, ਉਦਾਂ ਦੇ ਗਏ ਸੀ,
ਸੰਗਲ ਲੈਣ ਗਏ ਸੀ।
ਲੈ ਕੇ ਆਏ ਜਾ ਕੇ ਉਹਨੂੰ।
ਆਪਣੇ ਨਵੇਂ ਗਾਣੇ ਗਏ ਆ।
ਆਪਣਾ ਪੁੱਤਰ ਨਵੀਂ ਗਾਂ ਲੈ ਕੇ ਆਏ ਆ।
ਹੋਰ ਉਹ ਲਾਲ ਜ਼ਖਮ।
ਚੱਕ ਹੀ ਨਹੀਂ ਗਾ।
ਗਾਂ ਝਾਕਦੀ ਸੀ, ਮੈਂ ਹੱਥ ਮਾਰਿਆ, ਮੇਰੇ ਮੂੰਹ- ਹੱਥ ਚੱਟਣ ਲੱਗ ਗਈ ਮੇਰਾ।
ਹੂੰ,
ਹੂੰ। ਉਹ
ਕੁਛ ਕਰਦਾ ਹੈ।
ਹੂੰ।
ਫੁੱਲ ਦੇਖ ਕਿੱਡੇ ਸੋਹਣੇ
ਡੈਡੀ ਐਵੇਂ ਐਵੇਂ ਆਖੀ ਜਾਵੇ ਪਾਪਾ।
ਇਹ। ਦੋ ਦਿਨ ਹੀ ਚੰਗੇ ਰਹਿੰਦੇ, ਤੀਜੇ ਦਿਨ ਨੂੰ ਖਰਾਬ ਹੋ ਜਾਂਦੇ ਆ।
ਮੰਮਾ ਜੀ, ਮੈਂ ਨਹਾ ਲਾਂ?
ਨਾਲੋਂ
ਮੰਮਾ, ਮੇਰੇ ਕੱਪੜੇ ਧੋਣ ਵਾਲੇ ਆ।
ਸਾਡੇ ਫੋਨ ਪਿੱਛੇ ਨਹੀਂ ਲੜਾਈ, ਪਹਿਲੇ ਆਪਾਂ ਤੜਕੇ ਮੰਮੀ ਦੀ ਤੇ ਪਾਪੇ ਦੀ ਲੜਾਈ ਹੋਈ ਫੋਨ ਪਿੱਛੇ,
ਦੂਜੇ ਪਾਲਾ ਹੋਰ
ਹੁਣ ਬੀਬੀ ਕਹੀ ਜਾਂਦੀ ਆ
ਹੁਣ ਬੀਬੀ ਕਹਿੰਦੀ ਮੈਨੂੰ ਫੜਾਓ ਫੋਨ ਬਈ ਦੱਸੋ।
ਕਰੋ ਸਰਵ ਪਰ ਲਾ ਕੇ ਵੱਡੀ ਬਣ ਗਈ ਪਾਟਣ।
ਪਾਟਣ।
ਆਹੋ,
ਪਾਠਣ।
ਪਾਠਣ।
ਪਾਟਣ ਤੇ ਉਹ ਆ ਵੀ
ਹੂੰ।
ਲੋ ਜੀ, ਅੱਜ ਬਣੇ ਹੈ ਆਲੂ ਮਟਰ। ਮਟਰ ਖੇਤ ਖੇਤੋਂ ਲੈਂਦੇ ਆ?
ਆਪਣੇ ਹਾਂ ਕਰਕੇ।
ਹੋਰ ਵੀ ਹੈ ਕਿ ਬਸ ਗਏ?
ਮਟਰ ਵਾਧੂ ਲੱਗੇ ਪਏ ਆ, ਮਟਰ ਤਾਂ ਟੁੱਟੇ ਨਹੀਂ।
ਮੈਂ ਬਾਰਡਰ ਦਵਾਈਆਂ ਸੜਕ ਨਾਲ
ਆਏ ਆਪਣੇ ਜਿਹੜੀਆਂ ਫਿੰਸੀਆਂ ਦਾ ਰਾਜ ਹੈ, ਮੈਨੂੰ ਅੱਜ ਪਤਾ ਲੱਗਿਆ ਮੇਰੇ ਵੀ ਮੱਥੇ ਤੇ ਇੰਨੀਆਂ ਕੁ ਜ਼ਿਆਦੇ ਫਿੰਸੀਆਂ। ਦੇਖ ਇੱਧਰ, ਅੰਬ ਦਾ ਅਚਾਰ ਖਾਈ ਗਏ ਮੈਂ ਜਦ ਕਿਤੇ ਵੀ ਫਿੰਸੀਆਂ ਕਿਉਂ ਨਿਕਲ ਜਾਂਦੀਆਂ ਇੰਨੀਆਂ, ਤੇ ਜਿਹੜਾ ਲਗਾਤਾਰ ਖਾਧੇ ਉਹ
ਨਹੀਂ, ਜਿਹੜੇ ਤੂੰ ਇਸ ਦੀ ਦਵਾਈ ਲਈ ਸੀ, ਤੂੰ ਫਰਕ ਪਿਆ ਉਹਦਾ?
ਕਾਦੀ ਤੇ ਲਾਈ ਜਾਂਦੀ ਆ ਉਹ ਮੈਂ।
ਲਾਉਣ ਵਾਲੀ ਵੀ ਹੈ ਮੰਮੀ।
ਉਹ ਜਿਹਨੂੰ ਡੱਬਾ ਜਿਹਾ ਕੋਈ ਲਾਉਣਾ ਨੀ।
ਉਹ ਤਾਂ ਅੱਜ ਲਿਆਂਦੀ ਐ, ਇੱਕ ਸ਼ੀਸ਼ੀ ਆ ਤਾਂ। ਇਹ ਤਾਂ ਗੱਲ ਮੈਂ ਅਚਾਰ ਖਾਣ ਦੀ ਕਰੀ ਜਾਂਦੀ ਵੀ ਅਚਾਰ ਖਾਣ ਨਾਲ ਫਿੰਸੀਆਂ ਨਿਕਲਦੀਆਂ। ਦੋ ਤਿੰਨ ਦਿਨ ਉਦੋਂ ਲਗਾਤਾਰ ਖਾਂਦੇ ਰਹੇ ਤੇ ਉਹਦੇ ਨਾਲ ਏਡੇ ਏਡੇ ਫੋੜੇ ਨਿਕਲੇ ਆਏ। ਅੱਗੇ ਕਿੰਨੇ ਜਵਾਕਾਂ ਦੇ ਕੌੜੇ ਆ, ਰਾਤ ਵਾਲੇ ਵੀ ਕੌੜੇ ਸੀ ਗੱਡੀ ਆ ਭੁੱਕਾਂ ਦੇ ਹੋਰ ਹੀ ਤਰ੍ਹਾਂ ਦੇ, ਪਤਾ ਨਹੀਂ ਕਿਵੇਂ ਜੇ ਮਚਾਉਂਦੇ ਆ।
ਗੰਢੇ ਜਿਹੇ ਕੌੜੇ ਲੱਗਦੇ ਤਾਂ ਯਾਰ ਮੈਨੂੰ।
ਖਾਈ ਜਾਂਦੇ ਰਹਿੰਦੇ ਸੀ ਨਾ।
ਹੂੰ
ਹੁਣ ਤਾਂ ਜਮਾ ਵੀ ਨਹੀਂ ਖਾਧਾ ਜਾਂਦਾ ਅਚਾਰ। ਅੱਗੇ ਜਵਾਕਾਂ ਦੇ ਫੋੜੇ ਕਿੰਨੇ ਹੁੰਦੇ ਸੀ, ਫੋੜੇ ਫੈਂਸੀਆਂ ਨਾਲ।
ਹੂੰ ਅੱਗੇ ਫੋੜੇ ਵੀ ਕਿੰਨੇ ਹੁੰਦੇ ਸੀ ਜਵਾਕਾਂ ਦੇ।
ਹਾਂ, ਫੋੜੇ ਫੈਂਸੀਆਂ ਨੂੰ ਪਲੇ ਜਿਹੇ ਰਹਿੰਦੇ ਹੁੰਦੇ ਸੀ ਜਵਾਕਾਂ ਦੀਆਂ ਲੱਤਾਂ ਬਾਹਾਂ। ਹੁਣ ਆਹ ਚੀਜ਼ ਤਾਂ ਹੈ ਨੀ ਗੀ।
ਹੂੰ, ਮੇਰੇ ਬਹੁਤ ਹੁੰਦੇ ਹੁੰਦੇ ਸੀ ਹਨਾ, ਮੇਰੇ ਕਿੰਨਾ ਹੋਇਆ ਸੀ।
ਮੇਰੇ ਨਹੀਂ ਹੋਈ ਸੀ ਹਜੇ ਬਸ।
ਆਹੀ ਲੈ ਜਾ ਸਾਰੀ।
ਬੀਬੀ ਨੂੰ ਫੜਾਉਣੀ ਆ ਪਹਿਲਾਂ ਮੈਂ ਰੋਟੀ।
ਵੀ ਪਾਪਣੀ ਵਾਲਾ ਯਾਰ, ਭੁੱਖ ਲੱਗੀ ਪਈ ਖਾਣਾ
ਪਾ ਲੈਂਦੀ ਆ ਬਸ, ਬੀਬੀ ਨੂੰ ਫੜਾਇਆ ਇਹ।
ਥੋੜਾ ਕਰਾ ਕੇ ਲਈ ਤੋੜ ਨੂੰ ਉਹ ਬਾਹਰ ਐਤਵਾਰ ਤੇਰੇ ਉਹ ਕਰ।
ਅੱਗੇ ਤਾਂ ਹੀ ਧਾਗਾ ਜਿਹਾ ਪਾਉਂਦੇ ਹੁੰਦੇ ਸੀ ਜਦੋਂ ਫੋੜੇ ਫੈਂਸੀਆਂ ਜਿਹੀਆਂ ਹੋ ਜਾਂਦੀਆਂ ਹੁੰਦੀਆਂ ਸੀ।
ਹਾਂ ਪੁੱਤ।
ਹਾਂ, ਬੇਰੀ ਦੇ ਪੱਤਿਆਂ ਨਾਲ। ਲਓ ਜੀ, ਬੀਬੀ ਨੂੰ ਪਹਿਲਾਂ ਫੜਾਈਏ ਰੋਟੀ ਤੇ ਅੱਜ ਭੁੱਖ ਸਾਰਿਆਂ ਨੂੰ ਲੱਗੀ ਪਈ ਹੈ। ਲੈ ਬੀਬੀ ਫੜ ਹੈਂ, ਪਹਿਲਾਂ ਤੁਸੀਂ ਖਾਓ, ਫੇਰ ਸਾਡੀ ਵਾਰੀ, ਆਰਾਮ ਨਾਲ ਬਹਿ ਕੇ ਖਾ ਲਾਂਗੇ ਫਿਰ।
ਖਾ ਲਓ ਰੋਟੀ, ਖਾ ਲਓ ਪਹਿਲਾਂ ਤੁਸੀਂ। ਆਡੇ ਚਾਰ ਦਿਹਾੜੇ।
ਆਧੇ ਦਾ ਲਿਆ ਦਈਏ।
ਹਾਂ।
ਹੈ।
ਆਲੂ ਮਟਰ ਬੀਬੀ ਕੋ ਚਾਹੀਦਾ ਹੈ ਆਧੇ ਕਾ ਚਾਰ।
ਮੇਰੀ।
ਲੌਂਗ ਟੀ ਸ਼ਰਟ ਓਕੇ। ਲਓ ਜੀ, ਸੰਗਤਾਂ ਤਿਆਰ ਹੋ ਕੇ ਬਹਿ ਗਈਆਂ ਰੋਟੀ ਖਾਣ ਦੇ ਲਈ। ਰੋਟੀ ਦੀ ਵੇਟ ਹੋ ਰਹੀ ਹੈ, ਵੇਟ। ਇੱਕ ਬੀਬੀ ਨੂੰ ਚਾਹੀਦਾ ਚਮਚ, ਇੱਕ ਅਦਰਕ ਕਾ ਅਚਾਰ। ਹਾਂਜੀ, ਟਾਈਮ ਹੋ ਗਿਆ ਨੌ ਦਾ। ਆਪਾਂ ਆਪਣੇ ਕੰਮ ਕਾਰ ਸਾਰੇ ਨਿਬੇੜ ਲਏ ਆ ਤੇ ਡੇਲੀ ਦੀ ਪਤਾ ਨਹੀਂ ਕਿਉਂ ਮੇਰੀ ਭੁੱਲਣ ਦੀ ਜਿਹੜੀ ਸ਼ਕਤੀ ਹੈ, ਸ਼ਕਤੀ ਨਹੀਂ <laughs> ਭੁੱਲਣਾ ਕੀ ਕਹਿੰਦੇ ਹੁੰਦੇ ਆ,
ਯਾਦਾਸ਼ਤ।
ਯਾਦਾਸ਼ਤ, ਹਾਂ, ਇੰਨੀ ਕਮਜ਼ੋਰ ਕਾਹਤੋਂ ਹੋ ਗਈ? ਹਾਏ, ਮੈਂ ਤਾਂ ਕਿਤੇ ਮੇਰੀ ਕੀੜੀ ਆ ਗਈ ਫਿਰ ਫਿਰ ਇੱਥੇ। ਕਮਜ਼ੋਰ ਪਤਾ ਨਹੀਂ ਕਿਉਂ ਹੋਈ। ਕੱਲ੍ਹ ਧਾਰ ਕੱਢਣਾ ਭੁੱਲੀ ਤੇ ਅੱਜ ਦਹੀਂ ਜਮਾਉਣਾ ਭੁੱਲ ਗਈ। ਮੰਮੀ ਨੇ ਮੈਨੂੰ ਕਿਹਾ
ਦਹੀਂ ਜਮਾਉਣਾ ਭੁੱਲ ਗਈ ਤੇ ਅੱਜ ਜਿਹੜਾ ਦੁੱਧ ਤੱਤਾ ਕਰਕੇ ਲਿਆਂਦਾ ਉਹ ਚ ਖੰਡ ਵੀ ਨਹੀਂ ਪਾਈ।
ਮਿੱਠਾ ਪਾਉਣਾ ਵੀ ਭੁੱਲ ਗਈ। ਪਤਾ ਨਹੀਂ ਕਾਹਤੋਂ ਇੰਨੀ ਮੈਂ ਭੁਲੱਕੜ ਜਿਹੀ ਹੋਈ ਪਈ ਹਾਂ। ਤੇ ਇੱਕ ਆਪਾਂ ਨੂੰ ਵਿਚਾਰਿਆਂ ਨੇ ਲਾਂਭਾ ਆਪਣੇ ਸਿਰ ਮੱਥੇ ਆ।
ਇੱਕ ਟੈਨਸ਼ਨ ਉਹ ਹੋਈ ਪਈ ਆ।
ਇੱਕ ਮੈਨੂੰ ਉਹ ਟੈਨਸ਼ਨ ਹੋਈ ਪਈ ਵੀ ਮੈਂ ਕਿਉਂ ਇੰਨੇ ਵਧੀਆ ਪ੍ਰੋਗਰਾਮ ਮਿਸ ਕਿਉਂ ਕੀਤੇ ਹੈ ਨਾ। ਅਤੇ ਉਹਨਾਂ ਦਾ ਵੀ ਵਿਚਾਰਿਆਂ ਨੇ ਬੁਲਾਇਆ, ਘਰੇ ਆਏ ਸਪੈਸ਼ਲ ਹੈ ਨਾ, ਅਤੇ ਜਾਇਆ ਨਹੀਂ ਗਿਆ ਅਤੇ ਗੁੱਸਾ ਕਰਨਗੇ ਹੈ ਨਾ, ਹੱਕ ਬਣਦਾ ਉਹਨਾਂ ਦਾ। ਪਰ ਕੋਈ ਨਹੀਂ, ਆਪਾਂ ਕੱਲ੍ਹ ਨੂੰ ਟਾਈਮ ਦੇ ਨਾਲ ਹੀ ਚਲੇ ਜਾਣਾ। ਆਪਾਂ ਇਹ ਨਹੀਂ ਵੀ ਸ਼ਾਮ ਨੂੰ ਪੰਜ ਵਜੇ ਤੁਰਨਾ, ਬਸ ਆਪਾਂ ਜਲਦੀ ਜਲਦੀ ਆਪਣੇ ਸਵੇਰ ਦੇ ਕੰਮ ਨਿਬੇੜ ਕੇ ਅਤੇ ਆਪਾਂ ਚਲੇ ਜਾਣਾ ਹੈ ਨਾ ਉੱਥੇ। ਨਾਲੇ ਹੂੰ ਛੁੱਟੀ ਹੈ, ਇੰਜੋਏ ਕਰਾਂਗੇ, ਕਿਉਂਕਿ ਨਾ ਇੱਕ ਐਂ ਹੋ ਜਾਂਦਾ ਸੀ ਬਸ ਬੱਚਿਆਂ ਦੇ ਪੇਪਰ ਚੱਲੀ ਜਾਂਦੇ ਆ, ਤਾਂ ਕਰਕੇ ਵੀ ਕੁਛ ਕੰਮਾਂ ਕਾਰਾਂ ਦਾ ਕਰਕੇ, ਬਸ ਆਹ ਸ਼ਾਮ ਜੇ ਦੇ ਹਨਾ ਕੰਮ ਧੰਦਿਆਂ ਦਾ ਕਰਕੇ, ਕੁਛ ਤੁਹਾਡੇ ਤੁਸੀਂ ਡੇਲੀ ਦਾ ਇਹਨਾਂ ਦੇ ਬਠਿੰਡੇ ਜਾਣ ਦਾ ਕੰਮ ਹੋ ਜਾਂਦਾ ਸੀਗਾ।
ਹੋਰ ਕੱਲ੍ਹ ਨੂੰ ਛੁ- ਛੁੱਟੀ ਆ, ਹੌਲੀਡੇ ਆ, ਤੇ ਕੱਲ੍ਹ ਨੂੰ ਟਾਈਮ ਨਾਲ ਚੱਲਾਂਗੇ। ਹੂੰ ਨਹੀਂ, ਹੁਣ ਅੱਜ ਤਾਂ ਯਾਰ ਮੈਂ ਟਾਈਮ ਨਾਲ ਆ ਹੀ ਗਿਆ ਸੀ।
ਹਾਂ, ਅੱਜ ਤਾਂ ਟਾਈਮ ਨਾਲ ਚਲ ਤੁਸੀਂ ਆ ਗਏ ਸੀਗੇ।
ਜੇ ਮੈਨੂੰ ਤੁਸੀਂ ਐਂ ਕਹਿ ਦਿੰਦੇ ਨਾ ਵੀ ਮੈਂ ਭਾਈ ਜਾਣਾ ਉੱਥੇ ਹਨਾ, ਤੇ ਵੀ ਤੂੰ ਮੈਨੂੰ ਪ- ਪੱਕਾ ਦੱਸ ਦਿੰਦੀ ਵੀ ਹਾਂ ਮੈਨੂੰ ਛੱਡ ਕੇ ਆਇਓ, ਤੇ ਫਿਰ ਮੈਂ ਮੰਨ ਲਾ ਵੀ ਗੋਨਿਆਣੇ ਵੀ ਨਹੀਂ ਜਾਂਦਾ ਸੀ, ਫਿਰ ਮੈਂ ਗੋਨਿਆਣੇ ਦਾ ਵੀ ਕੈਂਸਲ ਕਰ ਦਿੰਦਾ।
ਹੂੰ। ਬਸ ਮੈਂ ਉਹੀ ਇਕੱਲੀ ਜੀ ਬਸ ਉਹੀ। ਹਾਂ ਹਾਂ।
ਫਿਰ ਨਹੀਂ ਕੋਈ ਐਡਾ ਹੋ ਸੀਗਾ ਮੇਰਾ, ਫਿਰ ਮੈਂ ਗੋਨਿਆਣੇ ਦਾ ਵੀ ਕੈਂਸਲ ਕਰ ਦਿੰਦਾ।
ਚਲੋ ਜਿਹੜਾ ਟਾਈਮ ਟੱਪ ਗਿਆ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਮੈਂ ਪਛਤਾਈ ਅੱਜ ਸਾਰਾ ਦਿਨ, ਮੈਂ ਐਂ ਜੀ ਕੱਢ ਲਿਆ ਛੇ ਪੰਜ ਜੀ ਚ, ਜਾਣਾ ਨਹੀਂ ਜਾਣਾ, ਪਤਾ ਨਹੀਂ ਕਿਉਂ ਬਸ ਐਂ ਜੀ ਕੱਢ ਲਿਆ। ਨਹੀਂ ਵਧੀਆ ਜਾਂਦੇ, ਇੰਜੋਏ ਕਰਦੇ, ਨਾਲੇ ਤੁਹਾਡੇ ਨਾਲ ਵਲੋਗ ਸ਼ੇਅਰ ਕਰਦੇ ਹਨਾ। ਚਲੋ ਕੱਲ ਨੂੰ ਸਹੀ, ਕੱਲ ਨੂੰ ਆਪਾਂ ਦੋ ਵਲੋਗ ਬਣਾ ਲੈਣੇ ਇੱਕ ਦਿਨ ਦੇ ਵਿੱਚ। ਕੱਲ ਨੂੰ ਕੱਲ ਨੂੰ ਦੋ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਾਣੀ ਕਿ ਜਾਵਾਂਗੇ, ਬਣਾਵਾਂਗੇ, ਤੁਹਾਡੇ ਨਾਲ ਸੈਟਰਡੇ ਨੂੰ ਸ਼ੇਅਰ ਕਰਾਂਗੇ।
ਹਾਂ, ਜਾਗੋ ਦੇ ਅੱਗੇ ਫਿਰ ਮੈਰਿਜ ਦਾ।
ਹੂੰ, ਫਿਰ ਆਪਾਂ ਮੈਰਿਜ ਤੇ ਜਾਣਾ ਸੰਡੇ ਨੂੰ ਉਹਦੇ ਦਾ। ਤੇ ਹੁਣ ਤਾਂ ਚਲ ਜਿਹੜਾ ਟਾਈਮ ਟੱਪ ਗਿਆ, ਉਹ ਵਾਪਸ ਨਹੀਂ ਆਉਣਾ ਗਾ।
ਉਹਨਾਂ ਦਾ ਲਾਂਭਾ ਸਿਰ ਮੱਥੇ ਆ ਬਈ, ਪਰ ਪਲੀਜ਼ ਸਾਨੂੰ ਮਾਫ ਕਰਿਓ ਵੀ ਸਾਡੇ ਤੋਂ ਪਹੁੰਚਿਆ ਨਹੀਂ ਗਿਆ।
ਹੂੰ। ਪਹੁੰਚਿਆ ਨਹੀਂ ਗਿਆ।
ਕੱਲ ਨੂੰ ਅਸੀਂ ਦੋ ਘੰਟੇ ਪਹਿਲਾਂ ਆਵਾਂਗੇ।
ਕੱਲ੍ਹ ਨੂੰ ਪਹਿਲਾਂ ਜਾ ਵੜਨਾ ਆਪਾਂ। ਤੇ ਚਲੋ ਜੀ, ਹੁਣ ਆਪਾਂ ਵਲੌਗ the and ਕਰਦੇ ਹਾਂ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਬਸ ਇਸ ਟੈਨਸ਼ਨ ਦੇ ਵਿੱਚ ਅੱਜ ਮੈਂ ਤੋਂ ਇੰਨਾ ਕੋਈ ਵਲੌਗ ਜਿਹਾ ਵੀ ਨਹੀਂ ਬਣਿਆ, ਬਸ ਅੰਦਰੋਂ ਅੰਦਰ ਹੀ ਜੀ ਮੈਂ ਮਨ ਜਿਹੇ ਦੇ ਵਿੱਚ ਹੀ ਗੱਲ ਰੱਖੀ, ਬਾਹਰ ਨਹੀਂ ਕੱਢੀ। ਮੈਨੂੰ ਐ ਸੀਗਾ ਵੀ ਤੁਹਾਨੂੰ, ਮੈਨੂੰ ਐ ਸੀ ਵੀ ਤੁਹਾਨੂੰ ਬੈਂਕ ਵਗੈਰਾ 'ਚ ਕੰਮ ਹੋਊਗਾ, ਬਸ ਤਾਂ ਕਰਕੇ।
ਤੂੰ ਮੈਨੂੰ ਕਿਹਾ ਹੀ ਨਹੀਂ, ਇੱਕ ਵਾਰੀ ਵੀ ਨਹੀਂ ਸ਼ੇਅਰ ਕਰਿਆ ਤੂੰ ਮੈਨੂੰ।
ਚਲੋ ਜੀ, ਵਲੌਗ ਫੇਰ ਗੱਲਾਂ ਮਾਰਨ ਲੱਗ ਗਏ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਜਿਹੜੇ ਸੋਹਣੇ ਸੋਹਣੇ ਵਲੌਗ ਹੈ ਤੁਸੀਂ ਇੰਜੋਏ ਕਰ ਸਕੋ।